ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਲੌਗਿੰਗ ਅੱਜ ਕੱਲ੍ਹ ਆਪਣੀ ਬਿਲਕੁਲ ਨਹੀਂ ਹੋ ਰਹੀ, ਕਿਉਂਕਿ ਮੈਰਿਜ ਸੀ ਮੇਰੀ ਤੇ ਮੈਰਿਜ ਤੋਂ ਬਾਅਦ ਹੋਰ ਵੀ ਕਾਫੀ ਸਾਰੇ ਕੰਮ ਕਾਰ ਹੁੰਦੇ ਆ। ਫਿਲਹਾਲ ਤਾਂ ਬਲੌਗਿੰਗ ਘੱਟ ਹੀ ਹੋ ਰਹੀ ਹੈ। ਚਲੋ ਜਿੰਨਾ ਕੁ ਵੀ ਆ ਤੁਹਾਨੂੰ ਦਿਖਾਉਂਦੇ ਰਹਾਂਗੇ। ਅੱਜ ਵੀ ਫਿਲਹਾਲ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਬਹੁਤ ਹੀ ਪਿਆਰੀ ਲੋਕੇਸ਼ਨ ਤੇ, ਜੋ ਕਿ ਮਾਤਾ ਰਾਣੀ ਦਾ ਬਹੁਤ ਖੂਬਸੂਰਤ ਦਰਬਾਰ ਆ, ਜੋ ਆਪਣੇ ਹੁਸ਼ਿਆਰਪੁਰ ਦੇ ਵਿੱਚ ਉੂਨਾਂ ਰੋਡ ਹਿਮਾਚਲ ਰੋਡ ਤੇ ਪੈਂਦਾ ਆ, ਪਿੰਡ ਖਰਕਾਂ। ਉੱਥੇ ਆ ਮਾਤਾ ਰਾਣੀ ਦਾ ਦਰਬਾਰ। ਉੱਥੇ ਜਿਹੜੇ ਮੇਨ ਮਹਾਰਾਜ ਆ ਆਉਣ ਵਾਲੇ ਹੈਗੇ ਆ, ਉਹ ਹੈਗੇ ਆ ਪਿੰਡ ਡੁਮੇਲੀ, ਜੋ ਕਿ ਮੇਟੀਆਣਾ ਫਗਵਾੜਾ ਰੋਡ ਤੇ ਪੈਂਦਾ ਆ। ਉੱਥੋਂ ਆਉਂਦੇ ਆ ਮਹਾਰਾਜ, ਖਰਕਾਂ ਆਉਣੇ ਵਾਲੇ ਆ। ਤੁਹਾਨੂੰ ਵੀ ਰੌਣਕ ਮੇਲਾ ਦਿਖਾਉਂਦੇ ਆ, ਕਾਫੀ ਸਾਰੀਆਂ ਸੰਗਤਾਂ ਆਉਣੇ ਵਾਲੀਆਂ। ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਹੁਣ ਰੈਡੀ ਹੋ ਕੇ। ਨਹਾ ਤਾਂ ਮੈਂ ਲਿਆ ਹੀ ਆ, ਮਿਸਿਸ ਜਿਹੜੇ ਕੱਪੜੇ ਧੋ ਰਹੇ ਆ। ਉਸ ਤੋਂ ਬਾਅਦ 'ਚ ਤੁਹਾਨੂੰ ਚਲੋ ਰੈਡੀ ਹੋ ਕੇ ਮਿਲਦੇ ਆ, ਲੈ ਕੇ ਚੱਲਦੇ ਆ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਵਾਉਣ ਲਈ। ਚਲੋ ਦੋਸਤੋ।
ਪੈਂਦੀ ਹੈ ਔਰ ਇਸ ਸਾਲ ਨਵਾਂ ਸੂਫੀ ਕਲਾਮ ਝਾਂਜਰਾਂ ਫਕੀਰ ਦੀਆਂ 2, ਉਹ ਆਪ ਸੰਗਤਾਂ ਦੀ ਝੋਲੀ ਦੇ ਵਿੱਚ, ਆਪ ਸੰਗਤਾਂ ਦੀ ਚਰਨਾਂ ਦੇ ਵਿੱਚ ਪਿਆਰ ਲੈਣ ਦੇ ਵਾਸਤੇ ਬਹੁਤ ਹੀ ਖੂਬਸੂਰਤ ਕਲਾਮ ਆਪ ਸੰਗਤਾਂ ਦੀ ਝੋਲੀ ਵਿੱਚ ਪਾਇਆ ਹੈ। ਸੋ ਆਸ ਹੈ ਆਪ ਸੰਗਤਾਂ ਜਿਸ ਤਰ੍ਹਾਂ ਪਹਿਲਾਂ ਭੇਟਾਂ ਨੂੰ ਔਰ ਸੂਫੀ ਕਲਾਮਾਂ ਨੂੰ ਆਪ ਸੰਗਤਾਂ ਨੇ ਪਿਆਰ ਬਖਸ਼ਿਆ, ਇਸੇ ਤਰ੍ਹਾਂ ਪਿਆਰ ਦਿਓਗੇ। ਸੋ ਆਓ, ਸਭ ਤੋਂ ਪਹਿਲਾਂ ਹਾਜ਼ਰੀ ਪ੍ਰਵਾਨ ਕਰਦੇ ਹੋਏ ਆਪ ਸੰਗਤਾਂ ਮਾਂ ਦੇ ਚਰਨਾਂ ਵਿੱਚ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਇਜਾਜ਼ਤ ਦੇ ਦਿਓ ਜੀ। ਸੋ ਆਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬਹੁਤ ਹੀ ਅੱਛੀ ਜਿਹੀ ਆਵਾਜ਼ ਦੇ ਮਾਲਿਕ ਜਨਾਬ ਬਲਵਿੰਦਰ ਸੋਨੂ ਜੀ, ਸੋਨੂ ਜੀ।
ਧੀਏ ਆਦਿ ਗਣੇਸ਼, ਧੀਏ ਸਿਮਰਾਂ ਸ਼ਾਰਦਾ, ਤੇ ਮੇਰੇ ਕਾਰਜ ਕਰੋ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਤਾੜੀ ਮਾਰੋ ਆਪਣੇ ਵਾਸਤੇ, ਕਿਉਂਕਿ ਅਸੀਂ ਦਰਬਾਰ ਦੇ ਸੇਵਾਦਾਰ ਹਾਂ। ਮਹਾਰਾਜ ਦਾ ਜਦੋਂ ਹੁਕਮ ਹੋ ਜਾਂਦਾ, ਮੈਨੂੰ ਆਉਣਾ ਪੈਂਦਾ। ਸਾਡੇ ਕਿਸ਼ੋਰ ਸਾਊਂਡ, ਮਨੀ ਵੀਰਾ, ਕਿਉਂਕਿ ਸਾਡੇ ਮਹਾਰਾਜ ਡੁਮੇਲੀ ਤੋਂ ਨਾਲੇ ਆਪ ਨਾਮ ਜਪਦੇ, ਨਾਲੇ ਸੰਗਤ ਦਾ ਭਲਾ ਕਰਦੇ ਆ। ਦੇਖੋ ਕਿੰਨੀ ਬੰਦਗੀ ਉਹਨਾਂ ਦੀ। ਸਾਡੇ ਦਰਬਾਰ ਦੇ ਸੇਵਾਦਾਰ ਭਗਤ ਦੌਲਤ ਰਾਮ ਜੀ, ਸਾਡੇ ਭਾਜੀ ਸਾਬੀ ਭਾਜੀ, ਉਹਨਾਂ ਤੇ ਵੀ ਕਿਰਪਾ ਮਹਾਰਾਜ ਦੀ। ਤੇ ਹੱਥ ਜੋੜ ਕੇ ਬੇਨਤੀ ਹੈ ਇੱਧਰ ਸਾਰੇ ਭੈਣਾਂ ਭਰਾਵਾਂ ਨੂੰ, ਆਪਣੇ ਕੋਲ ਇੱਧਰ ਆ ਜਾਓ ਸਾਰੇ ਜਣੇ। ਜੇ ਜ਼ਿਆਦਾ ਗਰਮੀ ਲੱਗਦੀ ਹੈ ਤੇ ਫਿਰ ਏਸੀ ਲਾ ਕੇ ਸੌ ਜਾਓ, ਕੋਈ ਗੱਲ ਨਹੀਂ। ਜਿਹੜੇ ਫਿਰ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ। ਰੱਖਿਓ ਲਾਜ ਗੁਰਦੇਵ ਦੇਵ ਮੇਰੀ, ਰੱਖਿਓ ਲਾਜ ਗੁਰਦੇਵ, ਰੱਖਿਓ ਲਾਜ ਗੁਰਦੇਵ ਦੇਵ ਮੇਰੀ, ਰੱਖਿਓ ਲਾਜ ਗੁਰਦੇਵ, ਰੱਖਿਓ ਲਾਜ ਗੁਰਦੇਵ ਦੇਵ।
ਰੱਖਿਓ ਲਾਜ ਗੁਰੂਦੇਵ, ਰੱਖਿਓ ਲਾਜ ਗੁਰੂਦੇਵ, ਦੇਵ ਮੋਰੀ ਰੱਖਿਓ ਲਾਜ ਗੁਰੂਦੇਵ। ਅਭੀ ਭਾਜੀ ਤਾਂ ਵੈਸੇ ਮੈਨੂੰ ਬਹੁਤ ਪਿਆਰ ਕਰਦੇ ਆ, ਸੋਨੂ ਭਾਜੀ ਟਰੋਲੀ ਤੋਂ। ਜਦੋਂ ਮੈਨੂੰ ਲੋੜ ਹੁੰਦੀ ਹੈ, ਲੱਸੀ ਲੱਸੀ ਪੀਣੀ ਹੁੰਦੀ ਹੈ, ਦੁੱਧ ਪੀਣਾ, ਮੈਂ ਡੁਮੇਲੀ ਚਲੇ ਜਾਂਦਾ। ਬੜਾ ਪਿਆਰ ਕਰਦੇ ਮਹਾਰਾਜ ਮੈਨੂੰ। ਹੋਰ ਕੁਛ ਨਾ ਕਿਹਾ ਕਰੋ ਤੇ ਮਹਾਰਾਜ ਦੇ ਚਰਨਾਂ 'ਚ ਅਰਜ਼ੋਈ ਕਰਦੇ ਕਰੋ। ਕਿਹੜੀ? ਜੇ ਵੇਖਾਂ ਮੈਂ ਆਪਣੇ ਪੱਲੇ, ਕੁਝ ਨਹੀਂ ਮੇਰੇ ਪੱਲੇ,
ਕੁਝ ਨਹੀਂ ਮੇਰੇ ਪੱਲੇ, ਕੁਝ ਨਹੀਂ ਮੇਰੇ ਪੱਲੇ।
ਮਹਾਰਾਜ ਦੇ ਚਰਨਾਂ ਨਾਲ ਜੁੜਿਆ ਨਾ ਮੈਨੂੰ 10-12 ਸਾਲ ਹੋ ਗਏ, ਪਰ ਉਹਦੇ 'ਚ ਮੌਜਾਂ ਲੱਗੀਆਂ। ਤਾੜੀ ਮਾਰੋ ਮਹਾਰਾਜ ਡੁਮੇਲੀ ਵਾਲੇ ਦੇਵਾ ਜੀ। ਜਿਹਦੀ ਲੱਗੀ ਹੋਵੇ ਯਾਰ ਨਾਲ, ਉਹਦੀ ਕਿੱਥੇ ਟੁੱਟ ਸਕਦੀ ਹੈ? ਅੱਜ ਮਾਲਕ ਦੀ ਕਿਰਪਾ ਨਾਲ ਇੰਗਲੈਂਡ, ਮਹਾਰਾਜ ਨੇ ਪਤਾ ਨਹੀਂ ਕਿੱਥੇ ਕਿੱਥੇ ਕਿਰਪਾ ਕਰ ਦਿੱਤੀ ਹੈ। ਗੱਲ ਹੈ ਪਿਆਰ ਦੀ। ਜਦੋਂ ਮੈਂ ਪਹਿਲੀ ਵਾਰ ਡੁਮੇਲੀ ਗਿਆ ਸੀ, ਮੈਨੂੰ ਕਰੰਟ ਪਿਆ ਸੀ ਉਹਦੇ, ਕਰੰਟ। ਉਹ ਐਸਾ ਝਟਕਾ ਲੱਗਾ, ਮਹਾਰਾਜ ਨੇ ਨਾਲ ਹੀ ਜੋੜ ਲਿਆ। ਖੁੱਲ੍ਹ ਕੇ ਤਾੜੀ ਮਹਾਰਾਜ ਦੇ ਨਾਂ ਤੇ ਹੋਣੀ ਚਾਹੀਦੀ। ਅੱਜ ਦੇ ਜੁੜੇ ਆ, ਤੁਹਾਡੇ ਚਰਨਾਂ ਦੇ ਜੋੜੇ ਸਾਫ਼ ਕਰਦੇ ਉਦੋਂ ਦੇ, ਤੇ ਬੜੀ ਮਾਲਕ ਨੇ ਕਿਰਪਾ ਕੀਤੀ ਹੈ। ਰੰਗ ਭਾਗ ਲਾਏ ਹੋਏ ਆ ਤੇ ਏਦਾਂ ਜਿੱਦਾਂ ਮੇਰੇ ਤੇ ਕਿਰਪਾ ਕੀਤੀ, ਏਦਾਂ ਹੀ ਤੁਹਾਡੇ ਤੇ ਕਰੇ ਮਹਾਰਾਜ। ਬਹੁਤ ਸਾਰਾ ਸਤਿਕਾਰ ਦਰਬਾਰ ਤੋਂ ਲੈ ਕੇ ਜਾਣਾ। ਜੇ ਵੇਖਾਂ ਮੈਂ ਆਪਣੇ ਪੱਲੇ, ਕੁਝ ਨਹੀਂ ਮੇਰੇ ਪੱਲੇ। ਇੱਕ ਮੈਂ ਕਮਲੀ, ਦੂਜਾ ਯਾਰ ਕਮਲਾ, ਇੱਕ ਮੈਂ ਕਮਲੀ, ਦੂਜਾ ਯਾਰ ਕਮਲਾ, ਤੇ ਤੀਜੇ ਨਾਲ ਕਮਲੇ ਦੇ ਲਾਈ ਹੋਈ, ਉਹਦਾ ਰੱਜ ਕੇ ਦੀਦਾਰ ਮੈਂ ਕਰਨਾ, ਤੇ ਜਿਹਦੀ ਦੁਨੀਆ 'ਚ ਮਚੀ ਦੁਹਾਈ। ਕਿਹੜੇ ਕਿਹੜੇ ਪਿਆਰ ਕਰਦੇ ਮਾਂ ਸ਼ੇਰਾਂ ਵਾਲੀ? ਹੱਥ ਖੜੇ ਕਰੋ ਜਿਹੜੇ ਪਿਆਰ ਕਰਦੇ। ਕਰਦੇ ਹੋ? ਕਿਹਨਾਂ ਕਿਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਹੋਈਆਂ? ਹੱਥ ਖੜੇ ਕਰੋ। ਕੀਤੀਆਂ ਆਸਾਂ ਮੁਰਾਦਾਂ ਪੂਰੀਆਂ ਦੇਵਾ ਜੀ ਨੇ? ਤੇ ਤਾੜੀ ਲਗਾ ਕੇ ਕੀ ਕਹਿਣਾ? ਆਪਣੀ ਮਾਂ ਚੁੰਨੀ ਵਾਲਾ ਹੀ ਰੰਗ ਮੈਨੂੰ ਝਾੜ ਦੇ, ਮੈਂ ਮੇਰੀ ਨੂੰ ਮਈਆ ਮੇਰੇ ਵਿੱਚੋਂ ਮਾਰ ਦੇ।
ਪੂਰੇ ਗੁਰੂ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਰੰਗਣ ਵਾਲਿਆ।
ਮਾਂ ਵੇ ਸ਼ੇਰਾਂ ਵਾਲੀਏ ਮੈਂ ਕਹਿੰਦੀ ਆਂ,
ਸ਼ੇਰਾਂ ਵਾਲੀਏ ਮੈਂ ਕਹਿੰਦੀ ਆਂ,
ਮਾਂ ਵੇ ਜੋਧਾਂ ਵਾਲੀਏ ਮੈਂ ਕਹਿੰਦੀ ਆਂ,
ਮਾਏ ਨੀ ਜੋਧਾਂ ਵਾਲੀਏ ਮੈਂ ਕਹਿੰਦੀ ਆਂ,
ਘਰ ਬੱਚਿਆਂ ਤੇ ਸ਼ਾਨ ਮੈਂ ਸ਼ਾਨ ਬਹਿੰਦੀ ਆਂ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਹੈਲੋ, ਨੱਚ ਲਓ ਜਿੰਨਾ ਨੱਚਣਾ, ਕੀ ਪਤਾ ਕਦੋਂ ਲੜਾਈ ਲੱਗ ਜਾਵੇ। ਆ 5-7 ਦਿਨ ਪਹਿਲਾਂ ਦੇਖੋ ਕਿੱਦਾਂ ਮਾਹੌਲ ਹੋ ਗਿਆ ਨਾ, ਉਹਦੇ ਰੰਗ 'ਚ ਰੰਗੋ ਤੇ ਜ਼ਿੰਦਗੀ ਦੇ ਆਨੰਦ ਲਓ। ਤਾੜੀ ਲਗਾ ਕੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਮੈਂ ਵਾਰੇ ਜਾਵਾਂ ਦਾਤੀ ਜਿਨ੍ਹਾਂ ਦੀਆਂ ਬੰਨੇ।
ਵਾਰੇ ਜਾਵਾਂ
ਦਾਤੀ ਜਿਨ੍ਹਾਂ ਦੀਆਂ ਬੰਨੇ।
ਮੈਂ ਵਾਰੇ ਜਾਵਾਂ
ਦਾਤੀ ਜਿਨ੍ਹਾਂ ਦੀਆਂ ਬੰਨੇ। ਮੈਂ ਵਾਰੇ ਜਾਵਾਂ ਦਾਤੀ ਜਿਨ੍ਹਾਂ ਦੀਆਂ ਬੰਨੇ।
ਸ਼ਿਵ ਸ਼ੰਕਰ ਦਾ ਰਾਜ ਦੁਲਾਰੇ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ,
ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਮਾਤਾ ਦੀ ਅੱਖ ਦਾ ਤਾਰਾ,
ਮਾਤਾ ਦੀ ਅੱਖ ਦਾ ਤਾਰਾ,
ਮਾਤਾ ਦੀ ਅੱਖ ਦਾ ਤਾਰਾ,
ਮਾਤਾ ਦੀ ਅੱਖ ਦਾ ਤਾਰਾ।
ਓ ਸ਼ਿਵ ਸ਼ੰਕਰ ਦਾ ਰਾਜ ਦੁਲਾਰੇ, ਮਨਾਓ ਜੀ ਗਣੇਸ਼ ਭਗਤੋ,
ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ, ਮਨਾਓ ਜੀ ਗਣੇਸ਼ ਭਗਤੋ।
ਓ ਭੋਲਾ ਮਾਤਾ ਦੀ ਰੂਹ ਗਦ ਗਦ ਹੋ ਗਈ ਏ, ਦਾਤੀਏ ਦਰਸ਼ਨ ਕਰਕੇ ਤੇਰੇ।
ਗਦ ਹੋ ਗਈ ਏ, ਦਾਤੀਏ ਦਰਸ਼ਨ।
ਰੂਹ ਗਦ ਗਦ, ਰੂਹ ਗਦ ਗਦ, ਰੂਹ ਗਦ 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 ਗਦ, ਰੂਹ ਗਦ ਗਦ ਹੋ ਗਈ ਏ, ਦਾਤੀਏ ਦਰਸ਼ਨ ਕਰਕੇ ਤੇਰੇ।
ਗਦ ਹੋ ਗਈ ਏ, ਦਾਤੀਏ ਦਰਸ਼ਨ ਕਰਕੇ ਤੇਰੇ।
ਸਾਨੂੰ ਤੇਰੀਆਂ ਲੋੜਾਂ,
ਤੇਰੀਆਂ ਲੋੜਾਂ ਵੇ।
ਸਾਧੂ ਤੇਰੀਆਂ ਲੋੜਾਂ ਵੇ,
ਸਾਧੂ ਤੇਰੀਆਂ ਲੋੜਾਂ ਵੇ,
ਤੂੰ ਦੁੱਖੜਾ ਨਾ ਹੋਈ। ਰੂਹ
ਆ ਪੱਖੇ ਕੋਈ ਉਧਰ ਕਰੀ ਜਾਂਦਾ, ਕੋਈ ਉਧਰ ਕਰੀ ਜਾਂਦਾ। ਹਾਂ, ਫੋਟੋ ਖਿੱਚੀ ਕਿਤੇ।
ਹਾਂਜੀ ਦੋਸਤੋ, ਤੁਹਾਨੂੰ ਦਰਸ਼ਨ ਕਰਾਏ ਤੇ ਆ ਮਾਤਾ ਰਾਣੀ ਦੇ ਮੰਦਿਰ ਦੇ, ਪਿੰਡ Kharkan, Una Road, hoshiarpur. ਤੇ ਜੋ ਵੀ ਜਾਗਰਨ ਦਾ ਅੱਜ ਪ੍ਰੋਗਰਾਮ ਸੀ, ਉਹ ਵੀ ਤੁਹਾਨੂੰ ਆਪਾਂ ਪੂਰਾ ਦਿਖਾ ਦਿੱਤਾ ਆ। ਰੋਟੀ ਪਾਣੀ ਦਾ ਪ੍ਰੋਗਰਾਮ ਹੁਣੇ ਹੋ ਕੇ ਹਟਿਆ, ਲੰਗਰ ਦਾ ਪ੍ਰੋਗਰਾਮ ਉਹ ਵੀ ਆਪਾਂ ਦਿਖਾਤਾ। ਹੁਣ ਆਪਾਂ ਚੱਲਦੇ ਆ ਜੀ ਵਾਪਸ, ਮਹਾਰਾਜ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ ਫਿਰ ਚੱਲਦੇ ਆ ਜੀ ਘਰ ਨੂੰ ਵਾਪਸ। ਮਿਲਦੇ ਆ ਤੁਹਾਨੂੰ ਘਰ ਜਾ ਕੇ। ਉਮੀਦ ਕਰਦਾ ਵਲੋਗ ਪੂਰਾ ਦੇਖਿਆ ਹੋਣਾ ਤੇ ਪੂਰਾ ਦੇਖਿਆ ਜੈ ਮਾਤਾ ਦੀ ਜ਼ਰੂਰ ਲਿਖ ਦਿਓ ਔਰ ਲਾਈਕ ਵੀ ਜ਼ਰੂਰ ਕਰ ਦਿਓ। ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਹੁਣ ਘਰ ਜਾ ਕੇ। ਹਾਂਜੀ ਦੋਸਤੋ, ਆ ਚੁੱਕੇ ਸੀ ਅਸੀਂ ਘਰ ਤੇ ਥੋੜ੍ਹੀ ਦੇਰ ਰੈਸਟ ਕੀਤੀ, ਫਿਰ ਥੋੜ੍ਹਾ ਹੋਰ ਕੰਮ ਸੀਗਾ, ਇਸ ਲਈ ਵੀਡੀਓ ਸ਼ੂਟ ਨਹੀਂ ਕੀਤੀ। ਹੁਣ ਟਾਈਮ ਹੋ ਚੁੱਕਾ ਹੈ ਜੀ 8:30 ਵਜੇ ਦਾ, ਰੋਟੀ ਖਾਣ ਲੱਗੇ ਆ, ਡਿਨਰ ਕਰਨ। ਤੇ ਚਲੋ, ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਔਰ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਹੁਣ ਹੌਲੀ ਹੌਲੀ ਵੀਡੀਓਜ਼ ਵੱਲ ਵੱਧਦੇ ਆ, ਆਪਣੇ YouTube channel ਨੂੰ ਵੀ ਥੋੜ੍ਹਾ ਟਾਈਮ ਦਿੰਦੇ ਆ ਤੇ ਤੁਹਾਨੂੰ ਨਵੀਂ ਨਵੀਂ ਲੋਕੇਸ਼ਨ ਤੇ ਘੁਮਾਉਂਦੇ ਰਹਾਂਗੇ। ਚਲੋ ਦੋਸਤੋ, ਮਿਲਦੇ ਆ ਇੱਕ ਹੋਰ ਵਧੀਆ ਜਿਹੇ ਬਲੌਗ ਦੇ ਨਾਲ। ਅੱਜ ਬਣਿਆ ਜੀ ਸਪੈਸ਼ਲ ਦਾਲ ਚਾਵਲ। ਚਲੋ ਦੋਸਤੋ, ਮਿਲਦੇ ਆ ਜੀ ਤੁਹਾਨੂੰ।